ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ?
ਖਾ ਰਹੇ ਨੇ ਗਾਇਸ।
ਸਾਡਾ ਕੀ ਕਾਮਰੇਡ ਬਣਾਇਆ ਵਾ। ਸੋ ਨਿਹਾਲ, ਸਤਿ ਸ੍ਰੀ ਅਕਾਲ, Waheguru.
ਸਦਾ ਦਿਆਲ ਹੈ ਭਾ।
ਸਾਰੇ ਮੋਨੇ ਆ ਪਰ ਫੇਰ ਵੀ ਪੱਗਾਂ ਬੰਨ ਕੇ ਆਏ ਵਾ ਸਾਰੇ। ਜਿੰਨਾ ਸਮਾਨ ਸੀ ਸਾਰਾ ਚੱਕ ਲਿਆਂਦਾ, ਹਲਵਾਈ ਲੱਗ ਗਿਆ ਹੁਣ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਨੂੰ ਲੱਗਦਾ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਚੜ੍ਹਦੀ ਕਲਾ ਚਾਹੀਦੇ ਵੀ ਆ। ਬਾਕੀ ਤੁਸੀਂ ਵੀਡੀਓ ਦਾ ਟਾਈਟਲ ਤੇ ਥੰਬਨੇਲ ਤਾਂ ਦੇਖ ਹੀ ਲਿਆ, ਆਪਾਂ ਨੂੰ ਜ਼ਿਆਦਾ ਕੋਈ ਦੱਸਣ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਮੌਸਮ ਕਈ ਦਿਨਾਂ ਤੋਂ ਧੁੱਪ ਧੁੱਪ ਨਿਕਲਦੀ ਨਹੀਂ ਪਈ। ਹੁਣ ਚੱਲੇ ਸੀ ਆਪਾਂ ਮਹਾਰਾਜ ਦਾ ਸਰੂਪ ਲੈਣ ਤੇ ਆਪਾਂ ਰੈਡੀ ਸ਼ੈਡੀ ਹੋ ਗਿਆ ਸੀ ਤੇ ਹੁਣ ਆਪਾਂ ਚੱਲਦੇ ਹਾਂ। ਅਸੀਂ ਹੁਣ ਪਹੁੰਚ ਗਏ ਸੀ ਗੁਰਦੁਆਰੇ। Waheguru Waheguru.
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰੂ ਰਾਮਦਾਸ ਰਾਮਦਾਸੀ ਜੀ ਹੋਈ ਸਹਾਇ। ਜਿਸ ਡਿਠੇ ਥੋੜੇ ਥੋੜਾ ਅੱਗੇ ਅੱਗੇ ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਹੈ, ਜੇ ਪਾਵੇ ਫੜਨੇ ਪਾਵੇ ਦੇਖ ਲਾ, ਦੇਖ ਫੜ ਕੇ ਦੇਖ। ਠੀਕ ਹੈ, ਠੀਕ ਹੈ। ਇਹ ਇੱਕ ਨੇ ਪ੍ਰਸ਼ਾਦ ਚੱਕ ਲਓ। ਚਲੋ ਜੀ, ਜਪੋ ਸਤਨਾਮ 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 ਜੀ, Waheguru Waheguru ਜੀ। ਪਿਆਰਾ ਸਤਨਾਮ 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 ਜੀ, Waheguru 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 ਜੀ। ਪਿਆਰਾ ਸਤਨਾਮ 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 ਜੀ, Waheguru Waheguru
Waheguru ji. Satnam Satnam ji. Waheguru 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 ji.
Satnam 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 ji. Waheguru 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 ji. Satnam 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 ਜੀ। Waheguru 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 ਜੀ।
ਠੀਕ ਹੈ, ਇੱਥੇ ਵੀ ਪੈਰ
ਸਤਨਾਮ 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 ਜੀ। Waheguru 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 ji. ਪਿਆਰਾ ਸਤਨਾਮ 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 ਜੀ। Waheguru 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 ਜੀ। ਜਪੋ ਸਤਨਾਮ ਜੀ। ਜਪੋ ਸਤਨਾਮ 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 ਜੀ। Waheguru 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 ji. ਜਪੋ ਸਤਨਾਮ ਸਤਨਾਮ। ਜੀ ਕਾ ਖਾਲਸਾ,
Waheguru ji ਕੀ ਫਤਿਹ।
ਐਸੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਜ਼ਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤਿਹਾ ਫਲ ਪਾਈਐ। ਨਾਨਕ ਨਾਮ ਬਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਏਕ ਨਜ਼ਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤਿਹਾ ਫਲ ਪਾਈਐ। ਨਾਨਕ ਨਾਮ ਬਸੈ ਮਨ ਅੰਤਰ, ਵਿੱਚ ਹੋ ਆਪ ਗਵਾਈਐ। Waheguru ji
ਕਾ ਖਾਲਸਾ, Waheguru ji ਕੀ ਫਤਿਹ।
ਜਪੋ ਸਤਨਾਮ
ਸਤਨਾਮ ਸਤਨਾਮ ਜੀ। Waheguru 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 ji.
ਸਤਨਾਮ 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 ਜੀ।
Waheguru.
Waheguru Waheguru ji. Satnam ਸਤ। ਜੈ ਪ੍ਰਸਾਦ ਪਰਮ ਗਤ ਪਾਵੈ, ਜੈ ਪ੍ਰਸਾਦ ਸੁ ਸਮਾਵੈ, ਸੁ ਪ੍ਰਭ ਤੇ ਆਗੇ ਪ੍ਰਗਤ ਲਾਗੂ ਪ੍ਰਭ ਪ੍ਰਸਾਦ ਨਾਨਕ ਮਨ ਜਾਗੁ। ਜੈ ਪ੍ਰਸਾਦ ਪ੍ਰਗਟ ਸੰਸਾਰ ਤਿਸ ਪ੍ਰਭ ਕੋ ਮੂਲ ਨ ਮਨ ਵਿਸਾਰ। ਜੈ ਪ੍ਰਸਾਦ ਤੇਰਾ ਪੜ ਤਵਰੇ ਮਨ ਮੂਰਤ ਦਾ ਕੋ ਜਾਉ। ਜੈ ਪ੍ਰਸਾਦ ਤੇਰਾ ਕਰਜ ਪੂਰੇ ਤਿਸ ਜਾਣ ਮਨ ਸਦਾ ਜੁਗ। ਜੈ ਪ੍ਰਸਾਦ ਬਾਬੇ ਸਾਜਰੇ ਮਨ ਮੇਰੇ ਸਦਾ ਸਿਉ ਰਾਜ। ਜਹ ਪ੍ਰਸਾਦ ਸਭ ਕੀ ਗਤ ਹੋਇ ਨਾਨਕ ਜਪ ਜਪੈ ਜਾਪ ਸੋ ਆਪ ਜਪੈ ਜਪ ਸੋ ਨਾਮ ਆਪ ਗਵਾਏ ਸਰਬ ਗੁਣ ਗਾਓ। ਪ੍ਰਭ ਕਿਰਪਾ ਤੋਇ ਪ੍ਰਗਾਸ ਪ੍ਰਭ ਦਇਆ ਤੇ ਮਹਤ ਕਮਲ ਵਿਕਾਸ। ਪ੍ਰਭ ਸੋ ਪ੍ਰਸੰਨ ਵਸੈ ਭਗਤ ਸੋਇ ਪ੍ਰਭ ਦਇਆ ਤੇ ਮਤ ਉੱਤਮ ਹੋਵੇ। ਸਰਵਣ ਧਾਨ ਪ੍ਰਭ ਸਰਵਣ ਧਾਨ ਪ੍ਰਭ ਤੇਰੀ ਮੈਂ ਆਪ ਕਿਸ਼ਨ ਕੇ ਨਾਮ ਲਿਆ। ਜਿਤ ਜਿਤ ਲਾਵੋ ਤਿਤ ਲਗੇ ਹਰਨਾਥ। ਨਾਨਕ ਨ ਕਿਆ ਕਿਛੁ ਨਾਥ। ਸ਼ਲੋਕ। ਅਗੰਮ ਅਗਾਧ ਪਰ ਬ੍ਰਹਮ ਸੋਇ ਟੁਟੂ ਕੈਸੋ ਮੁਕਤਾ ਹੋਇ ਸੁਣਨੀ ਕਾ ਨਾਨਕ ਬਣਵੰਤਾ ਸਾ ਜਨਾ ਕੀ ਅਚਰਜ ਕਥਾ ਆ ਸਭ ਸਾਧਕ ਸੰਗ ਮੁਖ ਜੋੜ ਸਾਧਕ ਸੰਗ ਸੰਗ ਸੋਇ ਸਾਧਕ ਸੰਗ ਮਿਲੇ ਸਮਾਨ ਸਾਧਕ ਸੰਗ ਪਰਮ ਕੈ ਸੋ ਗਿਆਨ। ਸਾਧ ਕੈ ਸੰਗ ਬੁਝੈ ਪ੍ਰਭ ਮੇਰਾ ਸਾਧ ਸੰਗ ਸਬਦ ਮੇਰਾ ਸਾਧ ਕੈ ਸੰਗ ਪਾਇ ਨਾਮ ਰਤਨ ਸਾਧ ਕੈ ਸੰਗ ਏਕੋ ਪੁਰਜ ਸਾਧ ਕੀ ਮਹਿਮਾ ਪੁਰਾਣੇ ਪੁਰਾਣ ਪੁਰਾਣੀ ਨਾਨਕ ਸਾਧ ਕੈ ਸੋਭਾ ਪਰਮੈ ਸਮਾਣੀ। ਸਾਧ ਕੈ ਸੰਗ ਗੋਚਰ ਮਿਲੈ ਸਾਧ ਕੈ ਸੰਗ ਸਦਾ ਫਲ ਫੁਲੈ। ਸਾਧ ਕੈ ਸੰਗ ਆਵੈ ਪਰਸ ਪੰਚਾ ਸਾਧ ਸੰਗ ਅੰਮ੍ਰਿਤ ਰਸ ਪੁੰਚਾ। ਸਾਧ ਸਫਲ ਜਨਮ।
ਸਾਧਕ ਸੰਗ ਨਹੀਂ ਕਛ ਘਾਟ, ਦਰਸ਼ਨ ਭੇਟਤ ਹੋਤ ਨਿਹਾਲ। ਸਾਧਕ ਸੰਗ ਲੋਕ ਤਾਰੇ, ਸਾਧਕ ਸੰਗ ਨਰਕ ਭਉ ਹਰੈ। ਸਾਧਕ ਸੰਗ ਈਹਾ ਵਸੇਲਾ, ਸਾਧ ਸੰਗ ਮਿਸ਼ਰਤ ਹਰਿ ਮੇਲਾ। ਜੋ ਇੱਛੈ ਸੋਈ ਫਲ ਪਾਵੈ, ਸਾਧਕ ਸੰਗ ਨ ਵਿਰਥ ਜਾਏ। ਪਾਰ ਬ੍ਰਹਮ ਸਾਧਕ ਵਸੈ, ਨਾਨਕ ਸਾਧ ਰਸਨਾ ਰਸ।
ਹਾਂਜੀ, ਵਿਨੋਦ ਹੈ ਮੁੰਡੇ ਦਾ ਨਾਮ।
ਬ੍ਰਹਮ ਗਿਆਨੀ ਸਦਾ ਸੰਗਾਸੀ, ਬ੍ਰਹਮ ਗਿਆਨ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਬ੍ਰਹਮ ਗਿਆਨੀ ਬਰਧਨ ਤੇ ਮੁਕਤਾ, ਬ੍ਰਹਮ ਗਿਆਨ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ ਨਾਨਕ, ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ, ਬ੍ਰਹਮ ਗਿਆਨੀ ਕੀ ਪ੍ਰਯਾਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਕੈ ਪ੍ਰਿਯ ਵਿਸ ਮਿਲ ਲਾਏ। ਜਿਉ ਜਲ ਵਿਹੂਣ ਮਛਲੀ ਤੜਫੜਾਏ। ਸੰਤ ਕਾ ਦੁਖੀ ਦੁਖੀ ਭੂਖਾ ਨਹੀਂ ਰਾਜੈ, ਜਿਉ ਪਾਵ ਕੇਂਦਾ ਨਹੀਂ ਧਰਾਪੈ। ਸੰਤ ਕਾ ਦੁਖੀ ਛੋਟਿਆ ਖੇਲਾ, ਜਿਉ ਗੁਆਰ ਤਿਲ ਖੇਤ ਮਾਹੀ ਦੁਹੇਲਾ। ਸੰਤ ਕਾ ਦੁਖੀ ਧਰਮ ਤੇ ਰਹਿਤ, ਸੰਤ ਕਾ ਦੁਖੀ ਹਰਿ ਕਾ ਕਹਿਤ। ਕੀਰਤਨ ਅੰਦਰ ਘਟ ਵਹੀ ਪਾਇਆ, ਨਾਨਕ ਜੋ ਤਿਸ ਭਾਵੈ ਸੋਈ ਥੀਆ। ਸੰਤ ਕਾ ਦੁਖੀ ਬਿਰਖ ਧੁੱਪ ਹੋ ਜਾਏ, ਸੰਤ ਕਾ ਦੁਖੀ ਕੇ ਦਰਗਹਿ ਮਿਲੈ ਸੁਜਾਏ। ਸੰਤ ਕਾ ਦੁਖੀ ਸਦਾ ਸੁਖਾਈਐ, ਸੰਤ ਕਾ ਦੁਖੀ ਮਰੈ ਨਾ ਜਿਵਾਈਐ। ਸੰਤ ਕਾ ਦੁਖੀ ਕੀ ਪੂਜੈ ਨਾ ਆਸਾ, ਸੰਤ ਕਾ ਦੁਖੀ ਉਠ ਚਲੇ ਮਲਾਸਾ। ਸੰਤ ਕਾ ਦੁਖ ਨ ਤ੍ਰਿਸ਼ਟੈ ਕੋਇ, ਜੈਸਾ ਭਾਵੈ ਤੈਸਾ ਕੋਈ ਹੋਏ। ਪੈ ਕੀਰਤਨ ਮੇਟੈ ਕੋਈ, ਨਾਨਕ ਜਾਣੈ ਸੱਚਾ ਸੋਏ।
ਮਾੜੇ ਮਾੜੇ ਜਿਹਾ ਮੋਹਰ ਨੂੰ ਹੋ ਜਾ।
ਹਮਾਰੇ ਮਾਰ ਕਲਨ ਕਰ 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 ਮਾਰ ਪੁਨਿ ਆਪਣਾ ਕਰ ਜਨ ਸੰਤ ਸ਼ਬਦ ਸੋ ਸਭ ਤੇ ਕਾ ਦਾਤਾ ਸੋ ਸਰਮ ਸਰਮ ਸੁਖ ਪਾਵੈ, ਸੁਖ ਬਰਸੇ ਪਾਰ ਨ ਪਾਵੈ।
ਦੇਖੋ ਬਾਈ ਸਾਰੇ।
ਅਵਰ ਸਿਆਦ ਸਗਲੀ ਸ਼ਬਦ ਤਿਸ ਜਨ ਕੀ ਤੂੰ ਸੇਵਾ ਲਾਗ ਆਵੈ ਜਾਣੋ ਉਹ ਵੀ ਤੇਰਾ। ਨਾਨਕ ਤਿਸ ਜਨ ਕੇ ਤੁਮ ਲੋਕ ਤੇਰਾ ਸਰੋਤ। ਸਤਿਗੁਰ ਤਿਸ ਜਨ ਜਾਣੋ ਸੰਤ ਕਰਤਾ ਨਾਉ ਜਪੋ ਸੰਤ ਸਿੱਖ ਰਾਮ ਨਾਮ ਗੁਣ ਗਾਵੈ। ਸਤਿਗੁਰ ਭਗਤ ਸੰਤ ਕਰਤਾ ਕੀ ਹਰਿ ਗੁਰ ਗੁਰ ਬਚਨੀ ਹਰ ਨਾਮ ਚੇ ਹਰ ਗਹਿ ਤੇਰੇ ਦਰ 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 ਭਗਤ ਹੋਏ ਕਿਆ ਤੇ ਹਰ ਹੈ ਸਤ ਗੁਣ ਕੀਰਤਨ ਨਾਮ ਭਗਤਾਂ ਦੇ ਸਜਣ ਭਾਗੀ ਹੀ ਸੰਤ। ਆਪਣੀ ਕਿਰਪਾ ਪ੍ਰਸਾਦ ਤੇ ਨਾਨਕ ਹਿਰਦੇ ਗੁਰੂ ਕੀ ਮਤ ਦੇ ਮਤ ਗੁਰ ਕਾ ਮਨ ਮਾਨ ਸੋ ਸੋ ਗੁਰ ਕੀ ਪਤ ਜਾਏ ਸੋ ਸਫਲ ਗੁਰ ਦੇ ਹਰ ਨਾਮ। ਅਨੰਤ ਬਾਰ ਗੁਰ ਤੇ ਬਲ ਜਾਉ ਸਰਬ ਨਿਧਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਸੰਗ ਰਾਤਾ। ਬ੍ਰਹਮ ਜਨ ਜਨਮੇ ਪਾਰ ਬ੍ਰਹਮ ਕਿਰਤ ਨਹੀਂ ਕਛ ਧਾਰੇ ਜਨ ਸਿਆਣਪ ਲਇਆ ਨ ਜਾਈਏ। ਨਾਨਕ ਏਕ ਨਿਰੰਜਨ ਹੀ ਪਰੇ ਸਤਿਗੁਰ ਨਿਰੰਜਨ ਗੁਰੂ ਕਰ ਸੋ ਚਰਨ ਸਰਵ ਰੀਤ। ਭੇਟਤ ਸੰਗ ਰਾਮ ਗੁਣ ਨਾ ਰਵੇ ਪਾਏ ਗੁਰ ਗਏ ਗਏ ਸੁਨ ਬਚਨ ਕਹੋ ਕਾਨੇ ਮਨ ਸੰਤ ਪਾਪਨ ਕਤਿਆ ਨਹੀਂ ਪੂਰਨ ਗੁਰ ਕੀਨੇ ਕਰਮ ਕਰਮ ਗੁਰ ਕੀ ਹੋਈ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ। ਨਾਨਕ ਜਿਸ ਸਾਧ ਹਰਿ ਨਾਮ ਜੀ ਨਾਨਕ ਨਹੀਂ
ਦਾਸ ਹਮਾਰੀ ਜੀਉ ਪਿੰਡ ਸਭ ਤੇਰਾ Waheguru. ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਜਾਣੇ ਮੇਰਾ Waheguru.
ਫੁੱਲ। ਸਤਨਾਮ ਜੀ।
Waheguru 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 ਜੀ। ਪਿਆਰਾ ਸਤਨਾਮ ਸਤਨਾਮ
Waheguru ਜੀ। ਸਤਨਾਮ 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 ਜੀ। Waheguru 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 ji.
ਪਿਆਰਾ ਸਤਨਾਮ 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 ਜੀ।
Waheguru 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 ji. Waheguru ji.
ਜਪੋ
ਸਤਨਾਮ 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 ਜੀ। Waheguru Waheguru
Waheguru ji. ਜਪੋ ਸਤਨਾਮ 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 ਜੀ।
ਅੱਜ ਗੱਲਬਾਤ ਲੱਗਦੀ ਸਾਰੀ। ਅੱਜ ਸਾਰੇ ਮੋਨੇ ਆ, ਪਰ ਫੇਰ ਵੀ ਪੱਗਾਂ ਬੰਨ੍ਹ ਕੇ ਆਏ ਵਾ ਸਾਰੇ ਜਾਣੇ ਅੱਜ।
ਐਨ ਪੂਰੀ ਜੀ ਪੂਰੀ।
ਚੋਬਰ ਹੁਣੀ, ਡੌਨ ਸਾਹਿਬ ਵੀ ਪੱਗ 'ਚ, ਮੱਸੀ ਹੁਣੀ ਵੀ, ਆਪਾਂ ਤਾਂ ਚਲੋ ਹੈ ਹੀ ਸਰਦਾਰ ਆ, ਪੱਕਾ ਹੀ ਆ।
ਹਾਂ,
ਬਾਕੀ ਸਾਰੇ ਪੱਗਾਂ 'ਚ ਆਏ ਵਾ ਅੱਜ।
ਬਾਕੀ ਇਦਾਂ ਬਈ ਸਰਦਾਰ ਇੰਦਰਜੀਤ ਸਿੰਘ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹੋਣ ਉਹਨੂੰ।
ਤੇ ਲੱਡੂ ਹੁਣੇ ਵੀ ਪਹੁੰਚ ਗਏ ਆ। ਹਾਂ
ਆ ਜੋ ਸਾਰਾ ਸਮਾਗਮ ਚੱਲ ਰਿਹਾ ਤੇ ਹੁਣ ਆਪਾਂ ਸੇਵਾ ਸੂਵਾ ਕਰਾ ਲਈਏ, ਚਾਹ ਪਾਣੀ ਛਕਾ ਦਈਏ, ਫੇਰ ਢਾਡੀ ਦਰਬਾਰ ਲੱਗਣਾ, ਉਹ ਵੀ ਦਿਖਾ ਲਾਂਗੇ।
ਹਾਂ ਹੂੰ ਆ ਬਾਕੀ ਇੱਧਰ ਸਾਰੇ ਅੱਜ ਪੱਗਾਂ 'ਚ ਹੀ ਆ ਪੂਰੇ। ਹਾਂ, ਸੁਖਬੀਰ ਬਾਦਲ। ਗੁਰੂ ਮਹਾਰਾਜ ਮਜੀਠੀਏ ਹੁਣੀ ਬੈਠੇ ਆ।
ਲਾ ਪਏ ਵੀਡੀਓ ਸ਼ੂਟ ਕਰਨ।
ਮੈਂ ਕਿਹਾ ਚੋਬਰ ਹੁਣੀ ਪਹਿਲਾਂ ਹੀ।
ਸੁੱਖ ਵੀਰ ਸੁੱਖ ਵੀਰ ਸੁੱਖ ਵੀਰ ਸੁੱਖ।
ਸਾਰੇ ਜਾਣੇ।
ਮਾੜੀ ਜਿਹਾ ਤਾਂ ਪੱਗ ਠੋਕਦੇ ਭਗਵਾਨ ਵਾਲੇ ਲੱਗਣਾ।
ਬਾਕੀ ਇੱਧਰ ਲੱਗੇ ਹੋਆ।
ਕਹਿੰਦਾ ਮਾੜੀ ਜੀ ਪੱਗ, ਓਏ ਕਹਿੰਦਾ ਮਾੜੀ ਜੀ ਜੋਤ, ਕਹਿੰਦਾ ਮਾੜੀ ਜੀ।
ਆਹ ਦੇਖੀ ਇੱਧਰ
ਇਹੀ ਕਾਮਰੇਡ ਬਣਾਇਆ ਵਾ।
ਆਹ ਬਲੌਗ ਚ ਵੀ ਆ ਗਿਆ ਹੁਣ ਕੰਮ।
ਚੱਲ ਕੋਈ ਨਹੀਂ, ਖਾਣ ਦੇ ਨਿਆਰੇ ਨਾਲ।
ਚੱਲ ਕੋਈ ਨਹੀਂ, ਕਹਿੰਦੇ ਰਹੇ ਬਲੌਗ ਪਾਣੇ ਆ।
ਆ ਖਾਲਸਾ ਵੀ ਆਇਆ ਵਾ।
ਨਾ ਭਰਾਵਾ, ਮੀਰਾ ਤੋਂ ਰਹਿਣ ਦੇ।
ਤੂੰ ਵੀ ਆਏਗਾ ਹੁਣ, ਕੋਈ ਨਹੀਂ।
ਸਾਰੇ ਸਾਰੇ।
ਜੱਸੀ ਉਹਨਾਂ ਵਾਲਾ ਰਿਕਸ਼ਾ ਫਿਰ ਹੁਣ ਕੰਮ ਚ ਲੈ ਲਿਆ ਪੂਰਾ।
ਹਾਂਜੀ ਹਾਂਜੀ ਭਾਜੀ, ਹਮਰ ਵਾਹ।
ਓ ਹਮਰ ਜੱਸੀ ਉਹਨਾਂ ਵਾਲੀ ਹਮਰ ਕੰਮ ਚ ਲੈ ਲਈ ਆ।
ਆਹ ਬਾਕੀ ਬਾਕੀ ਕੱਲ ਨੂੰ ਬਰਾਤੀ ਘਰੇ ਚੱਲ ਜਾਣੇ ਆ।
ਆ ਆ ਸਿਵਲ ਵਰਦੀ ਚ ਆ ਗਿਆ ਹੁਣ।
ਸਿਵਲ ਵਰਦੀ ਸਾਡੀ। ਹਾਂਜੀ,
ਆਪਾਂ ਹਾਲੇ ਇਦਾਂ ਹੀ ਆ, ਪੂਰਾ ਫੁੱਲ ਧੁੱਪ ਨਿਕਲਿਆ ਹੀ ਓਦਾਂ ਸੋਹਣੀ ਹੁਣ। ਉਹ ਦੇ ਹੁਣ ਕੱਲ ਨੂੰ ਮੈਨੂੰ ਲੱਗਦਾ ਧੁੰਦ ਧੁੰਦ ਪੈ ਜਾਣੀ ਆ। ਬਾਕੀ ਦੇਖੋ ਕੀ ਬਣਦਾ ਆ।
ਦੇਖਾ ਬਣਨਾ ਕੀ ਆ ਬਰਾਤ।
ਧੁੰਦ ਧੁੰਦ ਪੈ ਜਾਣੀ ਆ ਸਵੇਰ ਨੂੰ, ਬੁਰੇ ਹਾਲ ਹੋ ਜਾਣੇ ਆ ਹੁਣ।
ਹਾਂ,
ਕਈ ਦਿਨਾਂ ਬਾਅਦ ਧੁੱਪ ਦੇਖੀ ਆ ਥੋੜੀ ਥੋੜੀ। ਸੰਗਦੇ ਜਿਹਾ ਆ ਚੋਬਰ।
ਕਈ ਦਿਨਾਂ ਬਾਅਦ ਸਦੀਆਂ ਹੋ ਗਈਆਂ।
ਹਮਾ ਲੋਕ ਤਾਸੇ ਪਏ ਆ, ਤਾਸੇ ਪਏ ਆ।
ਚੋਬਰਾਂ ਦੀ ਸਮਾਈਲ ਹੀ ਬਾਹਲੀ ਖਰੀ ਆ। ਚੋਬਰਾਂ ਦੇ ਗਲੇ ਬੈਠੇ ਆ, ਹੁਣ ਗੱਲ ਕੁਛ ਨਹੀਂ ਹੈਗੀ,
ਮੇਰੀ ਸੁਣ ਗੱਲ,
ਹਾਂ ਹੋਰ
ਰਗਾ ਬੈਠੀਆਂ ਆ, ਧੁੱਪ ਨਾਲ ਖੜੇ ਪਏ ਆ।
ਮੇਰੀ ਸੁਣ ਗੱਲ,
ਪੂਰੇ ਫੁੱਲ ਐਨ।
ਚਾਹ 'ਚ ਮਿੱਠਾ ਠੋਕ ਮੈਂ ਘਰੇ ਅੱਜ ਵੀ ਫੇ ਬਸ ਕਾਇਮ।
ਹੂੰ ਚਾਹ ਪਿਲਾਉਣੇ ਤੈਨੂੰ ਬਣਾ ਕੇ, ਬਣਾਉਣੇ ਤੈਨੂੰ ਠੋਕ ਕੇ, ਤੈਨੂੰ ਬਣਾਉਣੇ ਪਿਲਾਉਣੇ ਤੈਨੂੰ, ਕੋਈ ਚੱਕਰ ਨਹੀਂ।
ਉਹਦਾ ਪੀਵਾਂਗੇ ਚਾਹ, ਉਹਦਾ ਫੇਰ ਮਿੱਠਾ ਰੋਕ ਕੇ ਪੱਤੀ ਠੋਕ ਕੇ ਵਾਲੇ ਬਣਾਉਨੇ ਆ। ਉਹ ਏਦਾਂ ਫੇਰ ਰਿਸ਼ਤੇ ਰਿਸ਼ਤੇਦਾਰ ਜਾ ਲੈਣ ਦਿਓ।
ਹਾਂ
ਹਾਂਜੀ ਹਾਂਜੀ, ਆਉਣ ਦੇ, ਘਰੇ ਲੈ ਕੇ ਜਾਣਾ ਸਮਾਨ
ਉਹ ਏਦਾਂ ਕਰੋ, ਪਹਿਲਾਂ
ਰੱਖੋ ਸਮਾਨ ਪਹਿਲਾਂ ਘਰ ਲਿਜਾਣ ਵਾਲਾ ਸਾਰਾ।
ਸਾਰਾ। ਘਰੇ ਸਮਾਨ ਉੱਪਰ
ਚੱਲ ਲਾ ਲਿਆ ਚੋਬਰ ਅੱਜ ਕੰਮ ਤੇ, ਬਹੁਤ ਘੁੰਮ ਲਿਆ ਸਵੇਰ ਦੇ ਨੇ। ਗਾਇਸ ਗੂਇਸ ਨਹੀਂ, ਸਵੇਰ ਦਾ ਵਿਹਲਾ ਘੁੰਮੀ ਜਾਂਦਾ। ਹੁਣ ਕਰ ਲਾ ਕੁਛ, ਕਰ ਲਾ ਕੁਛ, ਸਵੇਰ ਦਾ ਉੱਦੇ ਘੁੰਮੀ ਗਿਆ ਆ। ਹੁਣ ਅੰਦਰ ਜਿੰਨਾ ਵੀ ਸਮਾਨ ਵਾਧੂ ਸੀ ਸਾਰਾ ਲੈ ਚਲੀਏ ਘਰ ਨੂੰ ਹੁਣ ਗੁਰਦੁਆਰੇ ਚੋਂ। ਲਓ ਵੇ ਮੇਰੇ ਵੀਰੇ, ਉਹ ਲੱਗੇ ਉਹ ਚੋਬਰ ਸਾਰੇ ਲਾਏ ਵਾ ਕੰਮਾਂ ਕਾਰਾਂ ਤੇ। ਬਸ ਸਾਡਾ ਕੰਮ, ਸਾਡਾ ਕੰਮ ਘੁੰਮਣ ਫਿਰਨ ਦਾ ਹੀ ਆ। ਚਾਬੀਆਂ ਫੜਾਈਆਂ, ਸਾਡਾ ਬਸ ਸਮਾਨ ਡਿਲੀਵਰੀ ਕਰਨ ਦਾ ਹੀ ਆ। ਉਹ ਹਟਿਆ ਸੀ ਬਸ, ਜਿੰਨਾ ਸਮਾਨ ਸੀ ਸਾਰਾ ਚੁਕਾਤਾ ਸੀ। ਹੁਣ ਆਪਾਂ ਵੀ ਚੱਲੀਏ ਘਰ ਨੂੰ। ਸਾਰਾ ਪ੍ਰੋਗਰਾਮ ਆਪਾਂ ਗੁਰਦੁਆਰਾ ਸਾਹਿਬ ਹੀ ਕੀਤਾ ਹੋਇਆ ਸੀ। ਹੁਣ ਬਸ ਚੱਲੀਏ। ਚੱਪਲਾਂ ਚੁੱਪਲਾਂ ਮੈਂ ਪਾ ਕੇ ਨਹੀਂ ਸੀ ਇੱਦਾਂ ਹੀ ਆਇਆ ਸੀ ਜਦੋਂ। ਹੁਣ ਆਪਾਂ ਜਾ ਕੇ ਦੇਖਦੇ ਹਾਂ, ਰੈਡੀ ਸ਼ੈਡੀ ਹੁੰਦੇ ਹਾਂ। ਜਾਂ ਤਾਂ ਫਿਰ ਆਹੀ ਕੱਪੜਿਆਂ 'ਤੇ ਜਾਵਾਂਗੇ, ਨਹੀਂ ਤਾਂ ਫਿਰ ਚੇਂਜ ਕਰ ਦੇਵਾਂਗੇ। ਹਲੇ ਕੁਛ ਨਹੀਂ ਪਤਾ, ਮੂਡ ਦੇ ਉੱਤੇ ਆ ਸਾਰਾ ਕੁਛ। ਚੱਲਦੇ ਹਾਂ ਹੁਣ ਆਪਾਂ, ਬਾਕੀ ਦੂਆ ਵਲੋਗ ਪਾਵਾਂਗੇ ਫੇਰ ਜਾਗੋ ਵਾਲਾ ਵੱਖਰਾ। ਬਸ ਜਿੰਨਾ ਸਮਾਨ ਸੀ ਸਾਰਾ ਚੱਕ ਲਿਆਂਦਾ, ਹਲਵਾਈ ਲੱਗ ਗਿਆ ਹੁਣ। ਇਹ ਰਾਤ ਦਾ ਪ੍ਰਬੰਧ ਕੀਤਾ ਜਾ ਰਿਹਾ ਹੁਣ।
ਕਰਾਓ ਗੱਡੀਆਂ
ਓਏ ਨਾਲ ਲੱਗ ਗਿਆ, ਚੱਲ ਵਧੀਆ, ਵਧਾਈਆਂ। ਇੱਕ ਹੋਰ ਆ ਗਿਆ ਓਏ। ਹੈਂ, ਜੱਸੀ ਓਏ, ਕੀ ਵਧਾਈਆਂ ਦੇ, ਨਵੇਂ ਬੰਦੇ ਆਏ ਅੱਜ ਮੰਗਣ ਵਾਲੇ।
ਚਲੋ ਬਈ, ਹੋਰ ਕੰਮ ਲੱਗ ਗਿਆ। ਮੈਨੂੰ ਲੱਗਦਾ ਬੁਖਾਰ ਬੁਖਾਰ ਚੜਾਊਗੇ ਸਵੇਰ ਦਾ, ਨੰਗੇ ਪੈਰੀ ਨੱਠਾ ਭੱਜਾ ਫਿਰਦਾ ਮੈਂ।
ਆਮੇ ਕੰਮ ਫਿਕਰ ਕਿਉਂ ਕਰਦਾ?
ਹੁਣ ਇਹ ਵੀ ਸਿਲੰਡਰ ਛੱਡੇ ਹੀ ਆ ਯਾਰ। ਪਹੁੰਚ ਗਏ ਘਰੇ। ਪੱਗ ਅੱਜ ਬੰਨ ਹੋਈ ਸੀ, ਬਹੁਤ ਸਾਰਾ ਗੱਲਬਾਤ ਐਂਡ ਹੋਈ ਹੋਈ ਸੀ। ਸੋਹਣੀ ਲੱਗਦੀ ਆ ਇੱਦਾਂ ਬੰਨੀ ਤਾਂ ਬਹੁਤ ਟਾਈਮ ਬਾਅਦ ਆ ਇੱਦਾਂ ਦੀ, ਪਰ ਜਾਂਚਦੀ ਆ ਥੋੜ੍ਹੀ ਜਿਹੀ। ਬਾਕੀ ਬਲੌਗ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ। ਬਾਕੀ ਯਾਰ ਤੁਹਾਨੂੰ ਪਤਾ ਹੀ ਆ, ਜਾਗੋ ਵਾਲਾ ਬਲੌਗ ਆਪਾਂ ਪਾਵਾਂਗੇ ਹੁਣ ਥੋੜ੍ਹਾ ਜਿਹਾ ਟਾਈਮ ਬਾਅਦ। ਧੁੱਪ ਨਿਕਲੇ ਹੀ ਆ, ਸਵੇਰ ਨੂੰ ਦੇਖਿਓ ਸ਼ਾਇਦ ਬਹੁਤ ਜ਼ਿਆਦਾ ਬੁਰਾ ਹਾਲ ਹੋਵੇ ਧੁੰਦ ਕਰਕੇ, ਬਾਕੀ ਪਤਾ ਨਹੀਂ। ਬਾਕੀ ਇਹ ਬਲੌਗ ਇੰਨਾ ਕੁ ਆ ਤੇ ਜਾਗੋ ਵਾਲਾ ਬਲੌਗ ਆਪਾਂ ਪਾਵਾਂਗੇ ਹੁਣ ਕੱਲ੍ਹ ਨੂੰ, ਠੀਕ ਆ। ਵਨ ਬਾਏ ਵਨ ਪਾਵਾਂਗੇ ਬਲੌਗ, ਆਪਾਂ ਇਕੱਠੇ ਨਹੀਂ ਕਰਨੇ ਸਾਰੇ। ਬਾਕੀ ਚੱਲੀਏ ਹੁਣ।